ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ। Apple ਆ ਚੁੱਕਿਆ ਆਪਣੇ ਕੋਲੇ, ਫਿਰ ਦੁਬਾਰਾ ਸਟਾਕ ਆ ਚੁੱਕਿਆ Apple ਦਾ, ਤੇ ਕੁਆਲਿਟੀ ਤੁਹਾਨੂੰ ਪਤਾ ਕਿ ਪੂਰੀ ਵਧੀਆ, ਬਿਲਕੁਲ ਐਨ ਸਾਫ਼ ਸੇਬ ਨੇ। ਤੇ ਦਿਖਾ ਦਈਏ ਤੁਹਾਨੂੰ ਥੱਲਿਓਂ ਵੀ, ਕਈ ਵੀਰ ਕਮੈਂਟ 'ਚ ਕਹਿ ਦਿੰਦੇ ਬਾਈ ਜੀ ਉੱਪਰ ਤਾਂ ਵਧੀਆ ਹੁੰਦੇ ਆ। ਤੇ ਆਹ ਲਓ, ਦਿਖਾ ਦਈਏ। ਰੇਟ ਵੀ ਤੁਸੀਂ ਸੁਣਿਓ ਫਿਰ, ਦੇਖਿਓ। ਆ ਲਓ, ਪੂਰੀ ਟੌਪ ਦੀ ਕੁਆਲਿਟੀ, ਐਨ ਪੂਰੇ ਵਧੀਆ। ਲਓ, ਬਿਲਕੁਲ ਹੀ ਫਰੈਸ਼ ਸਟਾਕ ਆ ਤੇ ਮਾਲ ਵੀ ਕੋਈ ਬਾਹਲਾ ਜ਼ਿਆਦਾ ਨਹੀਂਗਾ, ਥੋੜ੍ਹੀਆਂ ਪੇਟੀਆਂ ਵਾ ਤੇ ਪੂਰਾ ਵਧੀਆ ਕੁਆਲਿਟੀ ਵਾਈਜ਼ ਪੂਰਾ ਵਧੀਆ ਵਾ। ਤੇ ਇਹ ਰੇਟ ਰਹੂਗਾ ਜੀ ਇਹਦਾ ਆਉਣ ਵਾਲੀ ਆਪਣੀ ਇਕੱਤੀ ਤਰੀਕ ਤੱਕ, ਤਿੰਨ ਦਿਨ ਦੇ ਵਿੱਚ ਵਿੱਚ ਕਲੀਅਰ ਹੋ ਜਾਊਗਾ ਸਾਰਾ ਇਹ। ਤੇ ਹੋ ਸਕਦਾ ਇਦੋਂ ਬਾਅਦ ਇਹ ਸੇਬ ਆ ਜਿਹੜਾ ਇਹ ਰੇਟ ਤੇ ਨਾ ਮਿਲੇ। ਆਉਣ ਵਾਲੀ ਇਕੱਤੀ ਤਰੀਕ ਤੱਕ ਇਹ ਰੇਟ ਰਹੂਗਾ ਤੇ ਜਿੰਨਾ ਚਿਰ ਮਾਲ ਆ ਉਨਾ ਟਾਈਮ ਇਹ ਰੇਟ ਰਹੂਗਾ ਸਿਰਫ ਹੀ ਇੱਕ ਸੌ ਵੀਹ ਰੁਪਏ। ਪਹਿਲਾਂ ਆਪਾਂ ਸੌ ਅੱਸੀ ਰੁਪਏ ਤੱਕ ਵੇਚਿਆ ਇਹੀ ਕੁਆਲਿਟੀ, ਤੇ ਹੁਣ ਰੇਟ ਸਿਰਫ ਇੱਕ ਸੌ ਵੀਹ ਰੁਪਏ। ਸੋ ਆਫਰ ਦਾ ਵੱਧ ਤੋਂ ਵੱਧ ਫਾਇਦਾ ਲਵੋ, ਇਕੱਤੀ ਤਰੀਕ ਤੱਕ ਪੂਰਾ ਵਧੀਆ ਫਰੈਸ਼ ਸਟਾਕ। ਲਓ ਜੀ, ਸਾਈਜ਼ ਦੇਖੋ ਤੁਸੀਂ ਸੇਬ ਦਾ। ਲੈ ਆਪਾਂ ਕੰਡੇ ਦੀ ਮਾੜਾ ਤੋਲ ਕੇ ਦਿਖਾਈਏ ਤੁਹਾਨੂੰ, ਸਾਈਜ਼ ਦਿਖਾਉਂਦੇ ਆ ਤੇ ਦੇਖਿਓ। ਆ ਲੈ, ਇੱਕ ਸੇਬ ਦਾ ਸਾਈਜ਼ ਵਜਨ ਦੇਖੋ ਤੁਸੀਂ। ਲਓ, ਤਿੰਨ ਸੌ ਛੱਬੀ ਗ੍ਰਾਮ ਇੱਕ ਸੇਬ ਦਾ ਵਜਨ ਆ। ਦੇਖ ਲਓ ਹੁਣ ਤੁਸੀਂ ਕੁਆਲਿਟੀ ਆਪੀ ਚੈੱਕ ਕਰ ਲਓ ਵੀ ਕਿ ਕਿੱਦਾਂ ਦੀ ਕੁਆਲਿਟੀ ਆ। ਲੈ ਆ ਦੇਖੋ, ਕੋਈ ਇਹ ਨਹੀਂ ਹੈ ਕਿ ਕੱਪੜਾ ਮਾਰ ਮਾਰ ਚਮਕਾਇਆ ਹੋਇਆ ਵਾ, ਕੋਈ ਇਦਾਂ ਕੁਝ ਨਹੀਂ ਹੈਗਾ, ਬਿਲਕੁਲ ਹੀ ਜਮਾਂ ਹੀ ਸਾਫ਼ ਜਿਵੇਂ ਆਇਆ ਉਵੇਂ ਹੀ ਆ। ਉਹ ਨਹੀਂ ਕੰਮ ਹੈਗਾ ਵੀ ਕੱਪੜਾ ਮਾਰ ਮਾਰ ਕੇ ਚਮਕਾ ਕੇ ਸਾਫ਼ ਕੀਤਾ ਹੋਇਆ। ਲੈ।